ਇੱਥੇ ਪੂਨਮ ਦੀ ਆਈ ਆ ਭੂਆ ਤੇ ਬੜੀ ਖੁਸ਼ ਹੋਣ ਡਈ ਪੂਨਮ ਸਾਡੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਬਹੁਤ ਵਧੀਆ ਹੋਣਗੇ ਸਾਰੇ। ਤੇ ਅੱਜ ਦਾ ਵਲੌਗ ਆਪਾਂ ਕਰਦੇ ਹਾਂ ਸਟਾਰਟ। ਤੇ ਅੱਜ ਦਾ ਵਲੌਗ ਇਦਾਂ ਵੀ ਅੱਜ ਸਾਡੇ ਘਰ ਆਉਣ ਲੱਗੇ ਨੇ ਮਹਿਮਾਨ, ਤੇ ਪੂਨਮ ਦੀ ਭੂਆ ਤੇ ਸਾਡੀ ਭੂਆ ਸੱਸ ਤੇ ਨਾਲ ਭੂਆ ਦੀ ਸੱਸ ਆਉਣ ਲੱਗੀ ਸਾਡੇ ਘਰੇ, ਠੀਕ ਹੈ ਜੀ। ਤੇ ਉਹ ਆਉਣ ਲੱਗੇ ਆ ਜੀ, ਥੋੜੀ ਬੀਬੀ ਨੂੰ ਥੋੜੀ ਸਾਹ ਦੀ ਪ੍ਰੋਬਲਮ ਆ ਤੇ ਨਾਲੇ ਥੋੜੀ ਹਾਰਟ ਦੀ ਪ੍ਰੋਬਲਮ ਆ। ਤੇ ਉਹਨਾਂ ਨੂੰ ਅਸੀਂ ਗਏ ਸੀ ਉਦੋਂ ਉਹਨਾਂ ਕੋਲ ਉੱਥੇ ਬਟਾਲੇ, ਤੇ ਉਹਨਾਂ ਨੂੰ ਅਸੀਂ ਆਪਾਂ ਦੱਸਿਆ ਸੀ ਕਿ ਆਪਣੇ ਬਟਾਲੇ ਸੁਰਜੀਤ ਡਾਕਟਰ ਆ ਤੇ ਆਪਾਂ ਤੁਹਾਨੂੰ ਉਹਦੇ ਨਾਲ ਉਹਨਾਂ ਨਾਲ ਮਿਲਾਉਂਦੇ ਆ ਤੇ ਉਹਨਾਂ ਕੋਲ ਚੈੱਕਅਪ ਕਰਾਉਂਦੇ ਆ। ਤੇ ਉੱਦਾਂ ਅੱਗੋਂ ਪਿੱਛੋਂ ਦਵਾਈ ਖਾਣ ਡੇ ਤੇ ਫਰਕ ਨਹੀਂ ਪੈਣ ਡਿਆ ਸੀ, ਤੇ ਮੈਂ ਚੱਲ ਤੁਸੀਂ ਅੱਜ ਸਾਡੇ ਕੋਲ ਆ ਜਿਓ, ਆ ਜਿਓ ਜਦੋਂ ਟਾਈਮ ਲੱਗੂਗਾ। ਤੇ ਫਿਲਹਾਲ ਅੱਜ ਉਹ ਸਾਡੇ ਕੋਲ ਆਉਣ ਡੇ ਨੇ ਤੇ ਅੱਜ ਸਾਡੇ ਕੋਲ ਰਹਿਣਗੇ ਤੇ ਸਵੇਰੇ ਆਪਾਂ ਉਹਨਾਂ ਨੂੰ ਸੱਤ ਵਜੇ ਲੈ ਕੇ ਜਾਵਾਂਗੇ ਉੱਥੇ, ਤੇ ਉੱਥੇ ਚੰਗੀ ਤਰ੍ਹਾਂ ਟੈਸਟ ਟੁਸਟ ਕਰਵਾ ਕੇ, ਠੀਕ ਹੈ ਜੀ। ਤੇ ਬਾਕੀ ਡਾਕਟਰ ਦੱਸਣਗੇ ਕੀ ਪ੍ਰੋਬਲਮ ਆ, ਠੀਕ ਹੈ ਜੀ। ਤੇ ਇੱਕ ਆਪਣੇ ਪਟਿਆਲੇ ਰਹਿੰਦੇ ਆ ਭਾਜੀ ਹੁਣੀ, ਨਿੱਕੀ ਦੀਦੀ ਹੁਣੀ, ਤੇ ਉਦੋਂ ਆਪਾਂ ਵਲੋਗ ਬਣਾਇਆ ਸੀ ਤੇ ਕਿਤੇ ਵਲੋਗ 'ਚ ਆਪਾਂ ਕਹਿ ਛੱਡਿਆ ਕਿ ਡੈਡੀ ਹੁਣੀ ਗਏ ਨੇ ਤੇ ਗਵਾਲੀਅਰ ਰਿਸ਼ਤੇਦਾਰਾਂ ਕੋਲ, ਤੇ ਬਾਅਦ 'ਚ ਉਹਨਾਂ ਦਾ ਫੋਨ ਆਇਆ, ਤੁਸੀਂ ਸਾਡਾ ਨਾਂ ਕਿਉਂ ਨਹੀਂ ਲਿਆ। ਤੇ ਚਲੋ ਅੱਜ ਆਪਾਂ ਵਲੋਗ ਵੀ ਬਣਾਉਣ ਦੇ ਨਾਲੇ ਅੱਜ ਤੁਹਾਡਾ ਨਾਂ ਲੈਂਦੇ ਆ ਕਿ ਡੈਡੀ ਜੀ ਹੁਣੀ ਤੁਹਾਡੇ ਕੋਲ ਵੀ ਆਉਣਗੇ ਪਟਿਆਲੇ, ਠੀਕ ਹੈ ਜੀ। ਤੇ ਜ਼ਰੂਰ ਤੁਹਾਨੂੰ ਮਿਲ ਕੇ ਜਾਣਗੇ, ਠੀਕ ਹੈ ਜੀ। ਤੇ ਆਪਾਂ ਵੀ ਆਵਾਂਗੇ, ਚਲੋ ਸਾਰੇ ਹੌਲੀ ਹੌਲੀ ਕਰਕੇ ਸਾਰੇ ਪਹੁੰਚਾਂਗੇ ਤੁਹਾਡੇ ਕੋਲ, ਤੇ ਸਾਰਿਆਂ ਕੋਲ ਨਿਕਲਿਆ ਨਹੀਂ ਜਾਂਦਾ ਘਰੋਂ, ਠੀਕ ਹੈ ਜੀ। ਤੇ ਸਾਰੇ ਟਾਈਮ ਕੱਢ ਕੇ ਆਵਾਂਗੇ ਵਾਰੀ ਵਾਰੀ ਕਰਕੇ। ਤੇ ਬਾਕੀ ਡੰਗਰਾਂ ਕਰਕੇ ਨਹੀਂ ਜਾਇਆ ਜਾਂਦਾ ਕਿਤੇ, ਤੇ ਘਰ ਚੋਂ ਮੈਂ ਹੀ ਆ ਜਿਹੜਾ ਧਾਰ ਧੂਰ ਕੱਢ ਲੈਂਦਾ, ਬਾਕੀ ਉਹ ਹੱਥ ਨਹੀਂ ਪਾਉਂਦਾ ਅਜੇ। ਤੇ ਛੋਟੇ ਨੂੰ ਕਰਾਂਗੇ ਹੌਲੀ ਹੌਲੀ ਟ੍ਰੇਨ, ਤੇ ਜਦੋਂ ਟ੍ਰੇਨ ਹੋ ਜਾਊਗਾ ਤੇ ਵਾਰੀ ਵਾਰੀ ਕਰਕੇ ਜਾਇਆ ਕਰਾਂਗੇ ਹਰ ਕਿਸੇ ਕੋਲ, ਠੀਕ ਹੈ ਜੀ। ਤੇ ਬਾਕੀ ਮੈਨੂੰ ਹੀ ਜਾਣਾ ਪੈਂਦਾ ਜਿੱਥੇ ਜਾਣਾ ਪੈਂਦਾ, ਠੀਕ ਹੈ ਜੀ। ਤੇ ਤੇ ਬਾਕੀ ਭਾਜੀ ਹੁਣੀ ਕਹਿੰਦੇ ਵੀ ਸਬਜ਼ੀ ਸੁਬਜ਼ੀ ਵਿਖਾਇਓ ਜਿਹੜੀ ਲਾਈ ਸੀ, ਤੇ ਤੁਸੀਂ ਆ ਸਾਹਮਣੇ ਵੇਖ ਆਹ ਵੇਖ ਸਕਦੇ ਸਾਹਮਣੇ ਆਪਣੇ ਆਲੂ ਸਾਰੇ ਨਿਕਲ ਆਏ ਆ ਜੀ, ਠੀਕ ਹੈ ਜੀ। ਵੇਖ ਸਕਦੇ ਤੁਸੀਂ ਸਾਹਮਣੇ ਆਲੂ ਆਪਾਂ ਸਾਰੇ ਲਾ ਲਏ ਆ ਜੀ, ਠੀਕ ਹੈ ਜੀ। ਤੇ ਇੱਧਰ ਟਮਾਟਰ ਲਾਏ ਸੀ, ਉਹ ਵੀ ਹੋ ਹੋ ਚਲੇ ਆ, ਠੀਕ ਹੈ ਜੀ। ਤੇ ਇੱਧਰ ਆਪਾਂ ਸਰੋਂ ਬੀਜੀ ਆਪਣੇ ਵਾਸਤੇ, ਧਨੀਆ, ਪਾਲਕ, ਠੀਕ ਹੈ ਜੀ। ਇੱਧਰ ਮਟਰ ਲਾਏ, ਮਟਰ ਵੀ ਉੱਗ ਪਏ ਆ, ਲੇਕਿਨ ਥੋੜ੍ਹੀ ਆਪਣੀ ਨਾ ਸਬਜ਼ੀ ਮਹੀਨਾ ਡੇਢ ਮਹੀਨਾ ਆਪਾਂ ਲੇਟ ਹੋ ਗਿਆ ਕੰਮ, ਤਾਂ ਕਰਕੇ। ਆਹ ਵੇਖੋ ਜੀ, ਪਾਣੀ ਉੱਦਾਂ ਹੀ ਚੱਲਣ ਡਈ ਮੋਟਰ, ਪਾਣੀ ਡੋਲਣ ਡਿਆ ਇੱਦਾਂ ਹੀ, ਠੀਕ ਹੈ ਜੀ।
ਆ ਜੀ, ਆਹ ਵੱਟ ਤੇ ਵੀ ਹੋ ਗਏ ਮਟਰ ਆਪਣੇ, ਠੀਕ ਹੈ ਜੀ। ਇੱਧਰ ਆਪਾਂ ਲਾਏ ਸੀ ਕੋਈ ਪੰਦਰਾਂ ਵੀਹ ਬੂਟੇ ਫੁੱਲ ਗੋਭੀ ਦੇ, ਉਹ ਵੀ ਤੁਰ ਪਏ ਆ। ਤੇ ਇੱਧਰ ਵੀ ਆਪਾਂ ਆਲੂ ਲਾਏ ਯਾਰ ਕੀ, ਆਹ ਸਾਰੇ ਆਲੂ ਹੋ ਗਏ, ਇੱਧਰ ਵੀ ਆਲੂ, ਠੀਕ ਹੈ ਜੀ। ਤੇ ਉਹ ਪਰੇ ਮੂਲੀਆਂ ਲਾਈਆਂ ਸੀ ਤੇ ਮੂਲੀਆਂ ਵੀ ਹੋ ਗਈਆਂ ਵਾ, ਠੀਕ ਹੈ ਜੀ। ਤੇ ਉਹ ਆਪਣੇ ਸਾਹਮਣੇ ਨਿੰਬੂ ਦਾ ਬੂਟਾ ਜਿਹਦੇ 'ਚ ਆਪਣਾ ਟਰੈਕਟਰ ਵੱਜਾ ਸੀ, ਠੀਕ ਹੈ ਜੀ। ਤੇ ਪੂਨਮ ਸਾਡੀ ਗਈ ਹੈ ਜੀ ਅੱਡੇ ਤੇ, ਥੋੜਾ ਸਮਾਨ ਸਮੂਨ ਲੈਣ ਗਏ ਆ ਭੂਆ ਜੀ ਹੋਣਾਂ ਵਾਸਤੇ ਖਾਣ ਪੀਣ ਜੋਗਾ, ਠੀਕ ਹੈ ਜੀ। ਤੇ ਆਉਂਦੇ ਆ ਭੂਆ ਜੀ ਹੁਣੀ, ਫੇਰ ਤੁਹਾਡੀ ਗੱਲਬਾਤ ਕਰਾਉਂਦੇ ਆ, ਨਾਲੇ ਉਹਨਾਂ ਦਾ ਹਾਲ ਚਾਲ ਪੁੱਛਦੇ ਆ, ਠੀਕ ਹੈ ਜੀ। ਚਲੋ ਅੱਜ ਬੜਾ ਵਧੀਆ ਲੱਗਣ ਡਿਆ ਕਿ ਚਲੋ ਸਾਡੇ ਘਰ ਕੋਈ ਆਉਣ ਲੱਗਾ, ਠੀਕ ਹੈ ਜੀ। ਤੇ ਚਲੋ ਫਿਰ ਮਿਲਦੇ ਆ ਤੁਹਾਨੂੰ, ਠੀਕ ਹੈ ਜੀ। ਕਿੱਥੇ ਚੱਲੇ ਓਏ? ਹੈਂ, ਆ ਗਏ ਆ? ਲਓ ਜੀ, ਆ ਚੱਲੇ ਆ ਨਾਲ। ਤਾਬੇ ਵੀਰ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਕਾਹਲੀ ਨਾ ਕਰਿਓ, ਧਿਆਨ ਨਾਲ, ਧਿਆਨ ਨਾਲ। ਮੇਰੀ ਸੁਣੋ ਗੱਲ, ਟੈਂਕੀ ਥੋੜੀ ਪਿੱਛੇ ਰੱਖਣੀ ਆ, ਬਸ ਇਦਾਂ ਕਰ ਲਓ। ਲਓ ਗਾਈਸ, ਹੈ ਰਿਸਕੀ ਕੰਮ ਆ ਥੋੜਾ ਜਿਹਾ। ਲਓ ਜੀ, ਪਾਣੀ ਜਾਣ ਡਿਆ ਥੱਲੇ ਜੀ। ਲਓ ਜੀ, ਗਿਆ ਪਾਣੀ ਸਾਰਾ ਥੱਲੇ। ਹੂੰ ਆ ਜਾਓ ਵੀ ਜਿਹਨੇ ਜਿਹਨੇ ਨਹਾਉਣਾ ਜੀ। ਧਿਆਨ ਨਾਲ, ਧਿਆਨ ਨਾਲ ਕਰੋ, ਮੈਂ ਇੱਧਰ ਹੋ ਜਾ, ਹੌਲੀ ਹੌਲੀ, ਕਾਹਲੀ ਨਾ ਕਰੋ, ਡਰ ਲੱਗਦਾ ਬਈ ਉੱਤੇ ਚੜੇ ਹੋਏ। ਉਹ ਸਾਡਾ ਪਰਛਾਵਾਂ ਲੱਭਣ ਡਿਆ ਸਾਹਮਣੇ। ਉਹ ਮੈਂ ਇੱਧਰ ਛੋਟਾ, ਉਧਰ ਤਾਬਾ ਵੀਰ। ताबे वीर, कैसा लग रहा है आपको ऊपर चढ़ के?
ਬਹੁਤ ਅੱਛਾ ਲੱਗਾ।
बहुत अच्छा लग रहा है। ਲਓ ਜੀ ਗਾਇਸ,
ਉਹ ਉਹ ਸਾਹਮਣੇ ਵੱਡੀ ਮੰਜ਼ਿਲ, ਤੀਜੀ ਮੰਜ਼ਿਲ, ਉਹ ਵੀ ਆਪ ਟੈਂਕੀ ਚਾੜੀ ਹੈ।
ਹਾਂਜੀ, ਆ ਜਿੰਨੀਆਂ ਟੈਂਕੀਆਂ ਲੱਭਣੀਆਂ ਤਾਬੇ ਵੀਰ ਨੇ ਚਾੜੀਆਂ ਸਾਰੀਆਂ। ਨਹੀਂ ਤਾਬੇ ਵੀਰ, ਏਦਾਂ ਹੀ ਹੈ ਨਾ?
ਹਾਂਜੀ ਹਾਂਜੀ, ਉਹ ਉਹ ਚਿੱਟੀ ਵੇਖ ਲਓ ਚਿੱਟੀ।
ਹਾਂਜੀ, ਉਹ ਚਿੱਟੀ ਵੀ ਸਾਹਮਣੇ। ਲਓ ਜੀ, ਲਓ ਜੀ,
ਨਹੀਂ, ਆਹ ਟੋਪੀ ਚੱਲ ਪੈਣੀ।
ਨਹੀਂ ਨਹੀਂ, ਥੱਲੇ ਨਾ ਉਹ ਸੁੱਟਿਆ ਕੰਮ ਨਾ ਖਰਾਬ ਹੋ ਜੇ।
ਯਾਰ ਇਹ ਕੱਪ ਰੋੜੇ ਰਾੜੇ ਥੱਲੇ ਸੁੱਟ ਹੀ ਦੇਣੇ ਚਾਹੀਦੇ ਸੀ ਹਨਾ। ਲਓ ਜੀ ਗਾਇਸ, ਇਹ ਕਿੱਥੇ ਥੱਲੇ ਥੱਲੇ ਰੱਖਣੀ ਆ? ਇੱਥੇ ਰੱਖ ਦੋ ਥੱਲੋਂ ਇਧਰੋਂ ਹੀ। ਤਾਬੇ ਵੀਰੇ ਚਿਮਚਿਆਂ ਨੂੰ ਤਾਰਾਂ ਤਾਰ ਥੋੜੀ ਜਿਹੀ ਵੱਡੀ ਪਾਉਣੀ ਪੈਣੀ ਹੈ ਨਾ।
ਹਾਂ, ਤਾਂ ਪਾਉਣੀ ਪੈਣੀ ਚਮਚੇ ਨਾਲ, ਫੇਰ ਗੱਲ ਨਹੀਂ, ਸਟੀਲ ਦੇ ਚਮਚੇ ਲਿਆਓ ਤੇ
ਪ੍ਰਿਆ, ਤੁਸੀਂ ਤਾਰ ਵੇਖਿਓ ਹੈਗੀ ਪਤਲੀ ਜੀ, ਪ ਪਤਾ ਇਦਾਂ ਦੀ ਹੋਵੇ, ਦੂਜੀ ਦੋ ਰੰਗੀ ਤਾਰ ਨਹੀਂ ਹੁੰਦੀ ਜਿਹੜੀ, ਉਹ ਲੈ ਕੇ ਆਇਓ।
ਇਦਾਂ ਹੀ ਸਗੋਂ
ਹੁਣ ਇਹ ਥੱਲੇ ਰੱਖੀ ਕਿ ਇੱਦਾਂ ਰਹਿੰਦੀ ਹੈ ਪਲੇਨ ਹੀ?
ਪਲੇਨ ਇਹਦਾ ਲੈਵਲ ਕੱਢਣਾ ਪੈਣਾ ਹੁਣ, ਤੇ ਫਿਰ ਉਹ ਪੈਪ ਵਧਾਉਣਾ ਪੈਣਾ ਸਾਨੂੰ।
ਨਹੀਂ ਉਹ ਨਹੀਂ, ਇੱਥੇ ਇੱਟਾਂ ਲਾ ਲਈਏ ਸਾਈਡਾਂ ਤੇ,
ਫੇਰ ਉੱਚਾ ਹੈ ਨਾ ਕੰਮ।
ਤੇ ਫੇਰ ਥੱਲੋਂ ਗ- ਗਲੂਗੀ ਤੇ ਨਾ,
ਨਹੀਂ, ਏਦਾਂ ਸਗੋਂ ਚੰਗਾ, ਇੱਟਾਂ ਨਾਲ ਫਿਰ ਵਿੱਥ ਰਹਿਣੀ ਤੇ ਵਿੱਥ ਨਾਲ ਜ਼ਿਆਦਾ ਹੋਣਾ ਕੰਮ ਖਰਾਬ।
ਨਹੀਂ, ਹਾਂ,
ਤੇ ਫੇਰ ਪਹਿਲਾਂ ਵੀ ਇਦਾਂ ਪਈ ਸੀ
ਹਾਂ,
ਏਦਾਂ ਹੀ, ਏਦਾਂ ਹੀ।
ਹੈਂ। ਯਾਰ ਇਹ ਨਾ ਥੱਲੇ ਗਲ ਜੇ ਤੇ ਹੋਰ ਥੱਲੇ ਸੁਨਾਮੀ ਆ ਜੇ ਬਾਅਦ ਚੋਂ।
ਤੇ ਪੈਪ ਰੱਖੇ ਜੀ
ਗਾਇਸ ਆ ਟੈਂਕੀ ਲਈ ਆਪਾਂ ਸੈਕਿੰਡ ਹੈਂਡ ਹਜ਼ਾਰ ਰੁਪਈਏ ਦੀ, ਹਜ਼ਾਰ ਲੀਟਰ ਦੀ। ਤੇ ਤਾਬਾ ਵੀਰ ਕਹਿੰਦਾ ਵੀ ਥੱਲੇ ਇੱਟਾਂ ਉਟਾਂ ਕੋਈ ਨਹੀਂ ਲਾਉਣੀਆਂ।
ਇੱਟਾਂ ਦੀ ਵਿੱਥ ਰਹਿ ਕੇ ਤੇ ਬਾਹਰ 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 ਬਾਹਰ
ਲਓ ਜੀ ਕੰਮ ਕੁੜੀਏ ਜੀ ਆ ਗਿਆ ਮੇਰੇ ਹਿਸਾਬ ਨਾਲ। ਹੈਂ ਆ ਗਿਆ ਕੰਮ ਕੁੜੀਆਂ 'ਚ।
ਥੋੜਾ ਪੈਪ।
ਆਹ ਪੈਪ ਕਹਿੰਦਾ, ਆਹ ਪੈਪ ਵੱਡਾ ਹੋ ਗਿਆ ਸਗੋਂ।
ਹਾਂ,
ਤੇ ਥੱਲੋਂ ਕੱਟ ਲਈਏ ਵਿੱਚੋਂ।
ਨਹੀਂ, ਵਿੱਚੋਂ ਨਹੀਂ, ਉੱਥੋਂ ਕੱਟਿਆ ਜਾਣਾ ਕਿ ਥੱਲੇ
ਆਹੋ ਵਿੱਚੋਂ ਕੱਟਿਆ ਜਾਊਗਾ।
ਚੱਲੂਗੀ।
ਲਓ ਗਾਇਸ
ਲਓ ਜੀ, ਹੁਣ ਗੁਣੀਆਂ ਤੇ ਲਾ ਦਿੰਦੇ
ਇਹ ਅੱਜ ਨਾ ਮੈਂ ਕਹਿੰਦਾ ਵੀ ਇਹ ਜਿੰਨਾ ਕਾ ਵਾ ਨਾ ਇਹ ਹੂੰ ਉਹ ਹਿਸਾਬ ਨਾਲ ਵੇਖ ਲਓ ਬਾਈ, ਇੱਕ ਬਾਲਟੀ ਪਾਣੀ ਬਚੇ ਥੱਲੇ ਪਰ ਦੋ ਡੇਢ।
ਲਿਆ ਸੁੱਟ ਪੁੱਤ, ਗਲਾਸ ਵੀ ਲਿਆਓ, ਗਲਾਸ।
ਟੈਂਕੀ ਹੋਰ ਨਹੀਂ ਜਾਂਦੀ ਪਰੇ ਨੂੰ,
ਨਹੀਂ,
ਬਣੂ ਗੱਲ ਇਦਾਂ ਕਿ ਨਹੀਂ?
ਉਹ ਆ ਗਿਆ।
ਕੱਟਣਾ ਪੈਣਾ ਇੰਨਾ ਕੁ ਕੱਟ ਲਓ। ਚਲੋ ਗਾਇਸ ਮਨਕੀਰਤ ਨੂੰ ਨਾ ਛੇੜ ਛੱਡ ਦੇ ਇਹਨੂੰ ਬਈ। ਉਹ ਪੰਜ ਸੌ ਲੀਟਰ ਦੀ ਟੈਂਕੀ ਇਹ ਆਪਾਂ ਲਿਆਂਦੀ ਹਜ਼ਾਰ ਰੁਪਏ ਦੀ, ਹਜ਼ਾਰ ਲੀਟਰ ਦੀ। ਠੀਕ ਹੈ ਜੀ, ਇਹ ਵੀ ਕਿਸੇ ਕੋ ਮਿਲ ਗਈ ਸੀ।
ਆ ਸੁੱਟ ਦਈਏ, ਬਾਲ ਬੂਲ ਲਵਾਂਗੇ ਥੱਲੇ।
ਤੇ
ਆ ਸਿਆਲ ਆ ਗਿਆ, ਸਿਆਲ 'ਚ ਬਲਣਾ ਹੀ ਆ ਕੰਮ।
ਚਲੋ ਤਾਬੇ ਵੀਰ, ਆ ਜਿਹੜਾ ਜਿਹੜਾ ਪਾਣੀ ਥੱਲੇ ਡਿੱਗਣਾ ਨਾ ਮਾੜਾ ਮੋਟਾ ਜਿਹੜਾ ਕਦੇ ਵੀ ਡਿੱਗੇ, ਆਹ ਪਾਣੀ ਵੇਖ ਲਈ, ਆਹ ਟੂਟੀ ਤੇ ਇੱਧਰ ਨੂੰ ਜਾਵੇ ਪਰੇ ਨੂੰ,
ਪਰਾਂ ਜਾਊਗਾ ਪਰਾਂ।
ਇਹ ਕੰਧਾਂ ਦੇ ਨਾ ਪਵੇ।
ਨਾ ਨਾ, ਪੈਪ ਹੀ ਲੰਮਾ ਕਰ ਦੇਣਾ।
ਲਓ ਜੀ ਤਾਬਾ ਵੀਰ ਲੱਗਾ ਆਪਣੇ ਹਥਿਆਰ ਕੱਢਣ, ਹੁਣ ਪੈਪ ਨੂੰ ਲੱਗੇ ਕੱਟਣ।
ਲਓ ਜੀ,
ਲਓ ਜੀ,
ਲਓ ਜੀ, ਹੋ ਗਿਆ ਕੰਮ।
ਸਾਡਾ ਟੈਂਕੀ ਦਾ ਹੋ ਗਿਆ।
ਇਹ ਹਾਂ, ਹੁਣ ਆਏ ਕੰਮ ਗੁਣੀਏ 'ਚ।
ਲਓ ਜੀ,
ਘਮਾਉਣ ਦੀ ਲੋੜ ਤੇ ਨਹੀਂ ਇਹਨੂੰ ਟੈਂਕੀ ਨੂੰ?
ਨਾ ਆਹ ਉੱਥੇ ਲਾਉਣਾ ਨਹੀਂ ਯਾਰ, ਉਹਨੂੰ ਕੱਟਣਾ ਪੈਣਾ, ਪਲੱਗ ਲਿਆਉਣਾ ਪੈਣਾ ਭਾਈ
ਕਿਹੜਾ ਪਲੱਗ?
ਬੰਦ ਕਰਨ ਨੂੰ। ਇਹਨੂੰ ਆ ਲਿਆਂਦਾ ਸਮਾਨ,
ਕਿਹੜਾ ਭਲਾ ਪਲੱਗ?
ਇਹਦੇ ਗਾੜੀ ਪਲੱਗ ਲਾਉਣਾ ਪੈਣਾ। ਹੁਣ ਆ ਆ ਉਹਨੂੰ ਕੱਸ ਦੇਣਾ ਵਾ ਅਸੀਂ,
ਹੂੰ।
ਤੇ ਇਹਦੇ ਗਾੜੀ ਪਲੱਗ ਲਾ ਦਈਏ ਬੰਦ ਕਰਨ ਨੂੰ, ਉਹ ਨਹੀਂ ਖੁੱਲਦਾ। ਤੇ ਇੱਕ ਇੰਚੀ ਦਾ ਪਲੱਗ
ਤੇ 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 ਤੁਸੀਂ ਲੈ ਕੇ ਕੀ ਆਏ ਨਾਲ?
ਮੈਂ ਫਿਰ
ਮੈਂ ਤੁਹਾਨੂੰ ਕੀ ਕਿਹਾ ਕਿ ਸਾਰਾ ਕੁਝ ਲੈ ਆਇਓ।
ਉੱਥੋਂ ਉੱਥੇ ਪਲੱਗ ਥੋੜਾ ਸੀ, ਨਹੀਂ ਤੇ ਫਿਰ ਆ ਫਿਰ ਕੰਮ ਪੈ ਜਾਣਾ ਫਿਰ ਸਾਨੂੰ ਇਦਾਂ ਕਰਕੇ।
ਹੂੰ।
ਤੇ ਫਿਰ ਆਵੇ ਇਹ ਇਦਾਂ ਕਰ ਦਈਏ, ਬੰਦ ਕਰ ਦਈਏ,
ਹੂੰ। ਤੇ ਇੱਦਾਂ ਲਾ ਦੋ।
ਇਦਾਂ ਕਰ ਦਿੰਦੇ ਆ। ਕੋਈ ਮਕੈਨਿਕ ਕੋਈ ਸਾਡੇ ਤੋਂ ਵੱਡਾ ਹੈ ਹੀ ਨਹੀਂ ਆ।
ਆਹ ਤੇ ਇੱਦਾਂ। ਨਾ ਨਾ ਨਾ, ਮੈਂ ਕਹਿੰਦਾ ਬਸ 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 ਬਸ, ਠੀਕ ਹੈ, ਸਰ ਗਿਆ ਕਿ।
ਵੇਖੋ ਆਹ ਕਰ ਦਈਏ, ਆਵੇ ਸਭ ਕੁਛ ਬੰਦ ਹੋ ਗਿਆ। ਹਾਂ, ਇਦਾਂ ਇਦਾਂ ਕਰ ਦਿੰਦੇ ਹਾਂ।
ਹੋਰ ਜੇ ਤੁਹਾਨੂੰ ਕਾਹਦੇ ਵਾਸਤੇ ਸੱਦੀ ਦਾ ਕਿ ਬੰਦਾ ਸਕੀਮੀ ਹੈ?
ਹਾਂ ਹਾਂ, ਸਕੀਮ ਕਈਆਂ ਦੇ ਸਕੀਮਾਂ ਲਗਾਤੀਆਂ।
ਹੈਂ ਹੈਂ
ਅਸੀਂ ਕੰਮ ਇਦਾਂ ਦੇ ਕਰਾਂਗੇ। ਪਹਿਲਾਂ ਅਗਰ ਉਹ ਲੱਗ ਮਾੜਾ ਜਿਹਾ ਦੱਸ ਦੇਣਾ ਚਾਹੀਦਾ ਵਾ ਅਗਲੇ ਨੂੰ ਪਤਾ
ਹਾਂ, ਨਹੀਂ ਨਹੀਂ, ਇਹ ਤੇ ਗੱਲ ਹੈਗੀ ਹੈ ਯਾਰ।
ਅਗਲੇ।
ਜਦੋਂ ਕੰਮ ਹੀ ਤੁਹਾਡੇ ਤੋਂ ਤੁਹਾਨੂੰ ਦੱਸ ਛੜਿਆ ਵੀ ਇਹ ਤੁਹਾਡੇ ਤੇ ਛੱਡਦਾ ਕੰਮ।
ਹਾਂਜੀ, ਸਾਡੇ ਤੇ ਹੜਤਾ ਤੇ ਅਸੀਂ ਫਿਰ ਕਰ ਦਿੰਦੇ ਹਾਂ।
ਹਾਂ, ਤੇ ਮੈਂ ਟੈਂਕੀ ਫਿਰ ਹੋਰ ਨਾ ਕਿਸੇ ਕੋਲ ਰਖਾ ਲੈਂਦਾ।
ਹਾਂਜੀ, ਦੇਖੋ ਹਾਂ,
ਧਿਆਨ ਨਾਲ, ਧਿਆਨ ਨਾਲ। ਇਹ ਕੰਮ ਸਗੋਂ ਪਹਿਲਾਂ ਨਹੀਂ ਕਰ ਲੈਣਾ ਚਾਹੀਦਾ ਹੈਂ?
ਨਹੀਂ ਹੱਥ ਨਾਲ ਵੀ ਕੱਟੇ ਜਾਣਾ ਇਹ ਨਹੀਂ ਦੇ
ਬਾ ਵੇਖੋ ਪਾਣੀ ਲੀਕ ਨਾ ਹੋਵੇ।
ਨਹੀਂ ਨਹੀਂ, ਪਾਣੀ ਨਹੀਂ ਲੀਕ ਹੁੰਦਾ। ਖੋਲ ਹਟਣਾ ਕਰ ਲੈਂਦੇ ਆ, ਦੋ ਮਿੰਟ ਹਟਣਾ ਕਰ ਲੈਂਦੇ
ਭੈਣਾਂ ਦੇ ਢੱਕਣ ਚਾਹੀਦਾ ਸੀ ਹਨਾ।
ਆ। ਦੂਜਾ ਵਾ ਆ ਚੂੜੀ ਵਾਲਾ, ਲੋਕ ਵਾਲਾ ਵਾ।
ਇਹ ਲੋਕ ਵਾਲਾ ਲੱਗਣਾ ਇਹਨੂੰ। ਢੱਕਣ ਲੈ ਆਉਂਦੇ। ਬਣ ਗਈ ਜਗ੍ਹਾ।
ਬਣ ਗਈ ਬਣ।
ਚਲੋ ਗਾਈਸ, ਟੈਂਕੀ ਆਪਣੀ ਰੱਖੀ ਚੱਲੀ ਹੈ, ਰੱਖੀ ਗਈ ਸਮਝ ਲਓ।
ਕਰੰਟ ਜੀ ਨਹੀਂ ਆਉਂਦਿਆ ਹੁਣ?
ਹੁਣ ਬਾਈ ਹੁਣ ਇਹ ਚ ਲਾਉਣੀਆਂ ਆਪਾਂ ਤਾਰਾਂ ਵੱਡੀਆਂ।
ਨਹੀਂ, ਹੁਣ ਕਰੰਟ ਆਉਂਦਿਆ ਚ ਕਿ ਨਹੀਂ?
ਨਹੀਂ ਨਹੀਂ, ਕੋਈ ਕਰੰਟ ਨਹੀਂ ਆਉਂਦਾ ਇਹਨਾਂ 'ਚ। ਤੇ ਚ ਹੁਣ ਤਾਰਾਂ ਲਾਉਂਦੇ ਆ ਵੱਡੀਆਂ, ਫਿਰ ਬੈਲ ਨਹੀਂ ਨਾ ਚੱਲਣੀ, ਤਾਰ ਛੋਟੀ ਪੈ ਜਾਣੀ ਆ। ਇਹ 'ਚ ਲਾਉਂਦੇ ਹੁਣ ਤਾਰ ਵੱਡੀ ਕਰਕੇ। ਤੇ ਚਲੋ ਠੀਕ ਹੈ ਜੀ। ਬਾਕੀ ਇੱਟਾਂ ਰੋੜੇ ਥੱਲੇ ਸੁੱਟ ਦੋ, ਸਫਾਈ ਹੋ ਜਾਏਗੀ ਉੱਤੋਂ ਨਾਲੇ। ਮੈਂ ਡਰ ਲੱਗਦਾ ਉੱਤੇ ਆ ਗਏ ਓਏ। ਐ ਜਦੋਂ ਚੱਕਰ ਜੇ ਨਹੀਂ ਹੁੰਦੇ, ਇਦਾਂ ਹੁੰਦਾ ਹੀ।
ਉਹ ਸਾਡਾ ਵੀਰ ਇੱਕ ਹੋਰ ਚੜ ਗਿਆ ਕੋਠੇ ਤੇ। ਨਹੀਂ ਲੱਗਦਾ ਦਾੜੀ ਦੂੜੀ ਕਾਲੀ ਕਰਾਈ ਲੱਗਦਾ। ਆਏ ਓਏ, ਪੰਜਾਹ ਸਾਲ ਦੀ ਉਮਰ ਹੋ ਗਈ, ਮੁੰਡੇ ਖੁੰਡੇ ਹੀ ਅਜੇ। ਹੋਰ ਆਏ ਓਏ, ਆ ਵੇਖ ਖਿੱਚ ਵੇ ਮੁੰਡੇ ਦੀ ਹੈਂ। ਹੂੰ ਆ ਵੇਖੋ ਗੁੱਡੀਆਂ ਚੜਾਉਣ ਡੇ, ਨਜ਼ਾਰੇ ਲੈਣ ਡੇ। ਦੁੱਧ 'ਚ ਪੱਤੀ ਪਾ ਲਿਆਂਦੀ ਵੀਰ ਵਾਸਤੇ ਅਸੀਂ, ਠੀਕ ਹੈ। ਤੇ ਇੱਧਰ ਸਾਡਾ ਤਾਬਾ ਵੀਰ ਤੇ ਸਾਡੀ ਲਾਈਟ ਚਲੇ ਗਈ ਆ, ਜਿੱਦਾਂ ਤੁਹਾਨੂੰ ਦੱਸਿਆ ਹੁਣ ਬੱਤੀ ਆਉਂਦੀ, ਮੈਂ ਚੱਲ ਚਾਹ ਚੂਹ ਪਿਆਲ ਦੇ, ਸ਼ਾਇਦ ਆ ਹੀ ਜਾਵੇ। ਠੀਕ ਹੈ ਜੀ। ਤੇ ਆਪਾਂ ਹੁਣ ਚਾਹ ਪੀ ਲੈਂਦੇ ਹਾਂ, ਤਾਬੇ ਵੀ ਨੂੰ ਪਿਆਲ ਲੈਂਦੇ ਹਾਂ, ਠੀਕ ਹੈ ਜੀ। ਤੇ ਕੰਮ ਇੱਕ ਨੰਬਰ ਕਰਦੇ ਆ, ਠੀਕ ਹੈ ਜੀ। ਤੇ ਕਰਦੇ ਹੌਸਲੇ ਨਾਲ, ਠੀਕ ਹੈ, ਸਕੀਮੀ ਬੰਦੇ ਆ, ਠੀਕ ਆ। ਤੇ ਚਲੋ ਹੁਣ ਆਪਾਂ ਚਾਹ ਦਾ ਕੱਪਾ ਛਕ ਲੈਂਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਸਾਡੀ ਪੂਨਮ ਆ ਗਈ ਭੂਆ ਜੀ ਨੂੰ ਲੈ ਕੇ ਨਾਲ।
ਭੂਆ ਜੇ ਪਿੱਛੇ ਆ, ਮਾਸੀ ਜੀ ਆ ਗਏ ਨੇ।
ਆ ਗਏ ਸਾਡੇ ਬੀਬੀ ਜੀ। ਸਤਿ ਸ਼੍ਰੀ ਅਕਾਲ ਬੀਬੀ ਜੀ। ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੇ?
ਵੀਰ ਭਾਰਾ ਕੋਈ ਦਾ ਫਿਰ ਆਇਆ ਨੀ ਜਾਣਾ, ਬਿਠਾਓ ਮੈਨੂੰ।
ਬੀਬੀ ਹੁਣੀ ਮਿਲਦੇ ਹੋਏ ਮੰਮੀ ਹੁਣਾਂ ਨੂੰ। ਹਾਂਜੀ।
ਭੂਆ ਜੀ ਨੂੰ ਲੈ ਕੇ ਮੈਂ ਆ ਗਈ ਆ ਘਰ।
ਲਓ ਗਾਇਸ, ਸਾਡੀ ਸਵੇਰ ਦੀ ਉਡੀਕ ਹੋਣ ਡਈ ਭੂਆ ਜੀ ਨਾਲ, ਤੇ ਅੱਜ ਸਾਡੇ ਭੂਆ ਜੀ ਪਹੁੰਚ ਚੁੱਕੇ ਨੇ ਸਾਡੇ ਕੋਲ ਤੇ ਬਹੁਤ ਬੜਾ ਵਧੀਆ ਲੱਗਣ ਡਿਆ। ਸਵੇਰ ਦਾ ਚਾਅ ਹੀ ਆ ਕਿ ਭੂਆ ਜੀ ਸਾਡੇ ਕੋਲ ਆਉਂਦੇ, ਨਾਲ ਇੱਧਰ ਬੀਬੀ ਜੀ ਹੁਣੀ ਬੈਠੇ ਆ ਤੇ ਆਪਾਂ ਸਲਾਹ ਕਰਨ ਡੇ ਆ, ਭੂਆ ਜੀ ਰਹਿ ਗਏ ਪਿੱਛੇ ਤੇ ਹੁਣ ਭੂਆ ਜੀ ਪਹੁੰਚੇ ਸਾਡੇ ਕੋਲ ਤੇ ਬੜਾ ਵਧੀਆ ਲੱਗਾ। ਤੇ ਹੁਣ ਆਪਾਂ ਧਾਰ ਧੁਰ ਕੱਢ ਲੈਂਦੇ, ਬਾਅਦ ਚ ਭੂਆ ਜੀ ਲਾਗੇ ਬਹਿ ਕੇ ਗੱਪਾਂ ਸ਼ੱਪਾਂ ਮਾਰਦੇ ਆ, ਠੀਕ ਹੈ। ਤੇ ਬੜਾ ਵਧੀਆ ਲੱਗਣ ਡਿਆ ਭੂਆ ਜੀ ਸਾਡੇ ਕੋਲ ਪਹੁੰਚੇ ਆ, ਠੀਕ ਹੈ ਜੀ। ਤੇ ਮਿਲਦੇ ਆ ਤੁਹਾਨੂੰ, ਠੀਕ ਆ। ਹਾਂਜੀ, ਚਲੋ ਪਿਆ ਲਓ ਭੂਆ ਜੀ ਨੂੰ ਪਾਣੀ ਪੂਣੀ, ਚਾਹ ਪਾਣੀ ਪਿਆ ਲਓ।
ਉਦਣ ਅਸੀਂ ਇਹਨਾਂ ਘਰ ਗਏ ਹਾਂ, ਅੱਜ ਅਸੀਂ ਇਹਨਾਂ ਨੂੰ ਆਖਿਆ ਆ ਜਾਓ।
ਹੂੰ
ਠੀਕ ਹੈ ਜੀ, ਫਿਰ ਬ- ਮਾਰਦੇ ਗੱਪਾਂ, ਫਿਰ ਬਣਾਉਨੇ ਆ।
ਇੱਥੇ ਪੂਨਮ ਦੀ ਆਈ ਆ ਭੂਆ ਤੇ ਬੜੀ ਖੁਸ਼ ਹੋਣ ਡਈ ਪੂਨਮ ਸਾਡੀ। ਹੈ ਪੂਨਮ?
ਹੋਰ ਖੁਸ਼ ਹੋਣਾ ਚਾਹੀਦਾ ਹੈ ਕਿ ਕਿਤੇ ਮੇਰੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ ਹੈ ਤੇ ਇਹ ਅੱਠ ਅੱਠ ਸਾਲ ਹੋ ਗਏ ਭੂਆ ਨੂੰ ਆਈ ਨੂੰ।
ਹੂੰ ਹੂੰ ਹੂੰ
ਭੂਆ ਨਹੀਂ ਅੱਠ ਸਾਲ ਬਾਅਦ ਆਏ ਮੇਰੇ ਕੋਲ।
ਪਹਿਲਾਂ ਕਦੋਂ ਆਏ?
ਮਨ ਕੀਰਤ ਹੋਇਆ ਸੀ ਤੇ ਧੀਮਾਨ ਕੀਤਾ ਸੀ ਤੇ ਉਦੋਂ ਆਏ ਸੀ, ਤੇ ਹੁਣ ਆਏ ਨੇ ਉਦੋਂ ਦੇ।
ਅੱਛਾ, ਠੀਕ ਆ।
ਇਹ ਬਿਜੀ ਬੜੇ ਨੇ ਨਾ ਬੰਦੇ, ਡਿਊਟੀ ਬੜੀ ਤਗੜੀ ਆ।
ਆਹੋ, ਸਾ- ਸਾਰੇ ਆਪਣੇ ਉਹ ਵੀਡੀਓ ਲਾਈ ਆਪਾਂ ਤੇ ਸਾਰੇ ਵੇਖਣ ਡੇ ਆ। ਤੇ ਤੁਹਾਨੂੰ ਆਹ ਵੇਖੋ, ਮਾੜੀ ਝਲਕ ਵੇਖੋ ਤੁਸੀਂ, ਆਹ ਵੇਖੋ।
ਗਾਇਸ।
ਕਿਉਂਕਿ ਇਹ ਗਾਣਾ ਸੁਣਾ ਨਹੀਂ ਸਕਦੇ ਕਿਉਂਕਿ ਕਾਪੀਰਾਈਟ ਆ ਸਕਦਾ ਵਾ, ਤਾਂ ਕਰਕੇ ਗਾਣਾ ਨਹੀਂ ਵਿਖਾ ਸਕਦੇ। ਠੀਕ ਹੈ ਜੀ। ਬਾਕੀ ਸਾਰੇ ਟੀਵੀ 'ਚ ਵੜੇ ਆ ਤੇ ਇੱਧਰ ਬੀਬੀ ਜੀ ਹੁਣੀ ਵੀ ਨਾ ਪੂਰੀ ਵੀਡੀਓ ਵੇਖਣ ਡੇ ਆ, ਪੂਰੇ ਨਜ਼ਾਰੇ ਲੈਣ ਡੇ ਆ। ਹਾਂਜੀ ਭੂਆ ਜੀ, ਕਿੱਦਾਂ ਲੱਗਾ ਇੱਥੇ ਆ ਕੇ ਅੱਜ?
ਬਹੁਤ ਵਧੀਆ ਲੱਗਾ ਜੀ, ਬਹੁਤ ਖੁਸ਼ ਹੋਇਆ ਮਨ ਮੇਰਾ ਤੇ ਸਾਰਿਆਂ ਨੂੰ।
ਹੈਂ? ਹੋਰ ਬੀਬੀ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੁਣ ਕੱਲ ਬੀਬੀ ਜੀ ਨੂੰ ਖੜਨਾ ਆਪਾਂ ਚੰਗੇ ਡਾਕਟਰ ਕੋਲ ਤੇ ਵਧੀਆ ਇਲਾਜ ਕਰਾਉਣਾ ਆਪਾਂ। ਠੀਕ ਹੈ ਜੀ। ਤੇ ਭੂਆ ਜੀ ਸਾਡੇ ਕੋਲ ਅੱਜ ਪਹੁੰਚੇ ਆ, ਬੜਾ ਵਧੀਆ ਲੱਗਣ ਡਿਆ ਅੱਜ। ਤੇ ਅੱਜ ਇੱਥੇ ਪੂਰੀ ਵੀਡੀਓ ਵੇਖਣ ਡੇ ਆਪਣੇ ਡੈਡੀ ਦੇ ਫੰਕਸ਼ਨ ਦੀ। ਤੇ ਬਾਕੀ ਆ ਕਾਪੀਰਾਈਟ ਤੇ ਆ ਜਾਣਾ ਵਾ, ਪਿੱਛੇ ਮੈਂ ਮਿਊਜ਼ਿਕ ਲਾ ਦੇਣਾ ਵਾ ਕਿ ਕਾਪੀਰਾਈਟ ਨਾ ਆਵੇ। ਤੇ ਸਾਰੇ ਬੈਠੇ ਆ।